ਪੰਜਾਬ 'ਚ ਰਿਕਾਰਡ ਤੋੜਿਆ ਟੈਂਪਰੇਚਰ ਨੇ, 46 ਡਿਗਰੀ ਟੱਪਿਆ ਟੈਂਪਰੇਚਰ। ਕਿੰਨਾ ਜ਼ਿਲ੍ਹਿਆਂ ਦੇ ਵਿੱਚ ਅੱਜ ਆਪਾਂ ਨੂੰ ਵੱਧ ਤੋਂ ਵੱਧ ਟੈਂਪਰੇਚਰ ਦੇਖਣ ਨੂੰ ਮਿਲਿਆ ਤੇ ਕਿੰਨਾ ਜ਼ਿਲ੍ਹਿਆਂ 'ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮੀਂਹ ਦੀ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ, ਗੱਲਬਾਤ ਕਰਾਂਗੇ। ਤਾਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਤਾਂ ਜਿਵੇਂ ਕਿ ਆਪਾਂ ਦੇਖ ਸਕਦੇ ਹਾਂ, ਅੱਜ ਅੰਮ੍ਰਿਤਸਰ ਦੇ ਵਿੱਚ ਟੈਂਪਰੇਚਰ ਜਿਹੜਾ ਲਗਭਗ 46 ਡਿਗਰੀ ਦੇਖਣ ਨੂੰ ਮਿਲਿਆ ਤੇ ਬਟਾਲੇ ਦੇ ਵਿੱਚ ਆਪਾਂ ਨੂੰ 45 ਡਿਗਰੀ, ਤੇ ਪੰਜਾਬ ਦੇ ਇਹਨਾਂ ਹਿੱਸਿਆਂ ਦੇ ਵਿੱਚ ਆਪਾਂ ਨੂੰ ਸਭ ਤੋਂ ਜ਼ਿਆਦਾ ਗਰਮੀ ਜਿਹੜੀ ਹੈ ਦੇਖਣ ਨੂੰ ਮਿਲੀ ਹੈ। ਲਗਭਗ 46 ਡਿਗਰੀ ਟੈਂਪਰੇਚਰ ਪੰਜਾਬ 'ਚ ਗਿਆ ਸੀ ਅੱਜ। ਤੇ ਗੱਲਬਾਤ ਕੀਤੀ ਜਾਵੇ ਬਾਕੀ ਜ਼ਿਲ੍ਹਿਆਂ ਦੇ ਵਿੱਚ, ਜਿਵੇਂ ਕਿ ਆਪਾਂ ਦੇਖ ਸਕਦੇ ਹਾਂ, ਕਈ ਜ਼ਿਲ੍ਹਿਆਂ ਦੇ ਵਿੱਚ ਆਪਾਂ ਨੂੰ 44 ਡਿਗਰੀ ਤੇ ਕਈ ਜ਼ਿਲ੍ਹਿਆਂ 'ਚ 42 ਡਿਗਰੀ ਟੈਂਪਰੇਚਰ ਜਿਹੜਾ ਦੇਖਣ ਨੂੰ ਮਿਲ ਰਿਹਾ। ਤਾਂ ਫਿਲਹਾਲ ਜੇ ਗੱਲਬਾਤ ਕੀਤੀ ਜਾਵੇ ਮੀਂਹ ਦੇ ਹਾਲਾਤ ਕਦ ਤੱਕ ਪੰਜਾਬ ਦੇ ਵਿੱਚ ਬਣਨਗੇ, ਤਾਂ ਜਿਵੇਂ ਕਿ ਆਪਾਂ ਦੇਖ ਸਕਦੇ ਹਾਂ, ਇਹ ਬੱਦਲਵਾਈ ਹਿਮਾਚਲ ਪ੍ਰਦੇਸ਼ ਕੰਨੀ ਜਿਹੜੀ ਬਣੀ ਹੋਈ ਹੈ, ਇਹ ਪੰਜਾਬ ਕੰਨੀ ਨਹੀਂ ਐਂਟਰ ਹੋਵੇਗੀ। ਇਹ ਜਿਹੜੀ ਹੈ ਪੰਜਾਬ ਦੇ ਉੱਤੋਂ ਦੀ ਲੰਘ ਜਾਵੇਗੀ। ਤੇ ਫਿਲਹਾਲ 2-4 ਦਿਨਾਂ ਦੇ ਲਈ ਆਪਾਂ ਨੂੰ ਪੰਜਾਬ ਦੇ ਵਿੱਚ ਮੀਂਹ ਦੀ ਗਤੀਵਿਧੀਆਂ ਨਹੀਂ ਦੇਖਣ ਨੂੰ ਮਿਲਣਗੀਆਂ, ਪਰ ਇਸ ਵਾਰ ਜਿਹੜਾ ਮੌਨਸੂਨ ਆ ਛੇਤੀ ਆ ਜਾਵੇਗਾ। ਜਿਸ ਤਰ੍ਹਾਂ ਆਪਾਂ ਤੁਹਾਨੂੰ ਪਹਿਲਾਂ ਦੀ ਵੀਡੀਓ ਦੇ ਵਿੱਚ ਵੀ ਦੱਸਿਆ ਸੀ ਕਿ ਮੌਨਸੂਨ ਛੇਤੀ ਆ ਜਾਵੇਗਾ, ਜਿਸ ਨਾਲ ਪੰਜਾਬ ਦੇ ਵਿੱਚ ਟੈਂਪਰੇਚਰ ਜਿਹੜਾ ਜਲਦ ਹੀ ਘੱਟ ਜਾਵੇਗਾ। ਤਾਂ ਜਿਵੇਂ ਕਿ ਆਪਾਂ ਦੇਖ ਸਕਦੇ ਹਾਂ, ਮੌਸਮ ਵਿਭਾਗ ਵੱਲੋਂ ਵੀ ਟੈਂਪਰੇਚਰ ਜਿਹੜਾ ਲਗਭਗ 15 ਤੋਂ 16 ਜੂਨ ਤੱਕ ਆਪਾਂ ਨੂੰ ਭਾਰੀ ਦੇਖਣ ਨੂੰ ਮਿਲੇਗਾ। ਉਸ ਤੋਂ ਬਾਅਦ ਟੈਂਪਰੇਚਰ ਜਿਹੜਾ ਪੰਜਾਬ ਦੇ ਵਿੱਚ ਘਟਣ ਲੱਗ ਜਾਵੇਗਾ ਤੇ ਪੰਜਾਬ ਦੇ ਵਿੱਚ ਮੀਂਹ ਦੇ ਹਾਲਾਤ ਵੀ ਆਪਾਂ ਨੂੰ ਜਲਦ ਹੀ ਦੇਖਣ ਨੂੰ ਮਿਲਣਗੇ, ਕਿਉਂਕਿ ਮੌਨਸੂਨ ਜਲਦ ਹੀ ਪੰਜਾਬ ਦੇ ਵਿੱਚ ਆ ਜਾਵੇਗਾ, ਜੋ ਕਿ ਆਪਾਂ ਨੂੰ ਪੰਜਾਬ ਦੇ ਵਿੱਚ ਟੈਂਪਰੇਚਰ ਘਟਾਉਂਦਾ ਹੋਇਆ ਦੇਖਣ ਨੂੰ ਮਿਲੇਗਾ। ਪੰਜਾਬ ਦੇ ਲੋਕਾਂ ਨੂੰ ਸੁੱਖ ਦਾ ਸਾਹ ਜਿਹੜਾ ਦੇਖਣ ਨੂੰ ਮਿਲ ਸਕਦਾ। ਤੇ ਫਿਲਹਾਲ ਲਗਭਗ 4-5 ਦਿਨ ਲਈ ਗਰਮੀ ਜਿਹੜੀ ਆ ਪੂਰੀ ਹਾਈ ਪੰਜਾਬ ਦੇ ਵਿੱਚ ਰਹਿਣ ਵਾਲੀ ਹੈ। ਰੈੱਡ ਅਲਰਟ ਜਿਹੜਾ ਲਗਭਗ ਮੌਸਮ ਵਿਭਾਗ ਵੱਲੋਂ ਪੰਜਾਬ ਦੇ ਵਿੱਚ ਜਾਰੀ ਕੀਤਾ ਗਿਆ ਹੈ। ਫਿਲਹਾਲ ਲਈ ਇੰਨੀ ਕੁ ਜਾਣਕਾਰੀ ਲੈ ਕੇ ਹਾਜ਼ਰ ਹੋਈ ਸੀ। ਜੇਕਰ ਕੋਈ ਹੋਰ ਅਪਡੇਟ ਆਵੇਗੀ, ਉਹਨੂੰ ਵੀ ਚੈਨਲ 'ਤੇ ਤੁਰੰਤ ਸ਼ੇਅਰ ਕਰਾਂਗੇ। ਵੀਡੀਓ ਨੂੰ ਐਂਡ ਤੱਕ ਦੇਖਣ ਦੇ ਲਈ ਧੰਨਵਾਦ ਜੀ।